ਸਤਿ ਸ਼੍ਰੀ ਅਕਾਲ ਜੀ। ਅੱਜ ਆ ਐਤਵਾਰ ਦਾ ਦਿਨ, ਸਵੇਰ ਦਾ ਟਾਈਮ ਆ ਅਤੇ ਐਤਵਾਰ ਦੇ ਦਿਨ ਜਿਹੜਾ ਆ ਉਹ ਜ਼ਿਆਦਾਤਰ ਸਵੇਰ ਦੇ ਬ੍ਰੇਕਫਾਸਟ ਵਿੱਚ ਜਿਹੜਾ ਆ ਉਹ ਗੋਭੀ ਵਾਲੇ ਪਰੌਂਠੇ, ਮੂਲੀ ਵਾਲੇ ਪਰੌਂਠੇ ਜਾਂ ਆਲੂ ਵਾਲੇ ਪਰੌਂਠੇ ਬਣਦੇ ਆ। ਸੋ ਅੱਜ ਜਿਹੜਾ ਆ ਉਹ ਗੋਭੀ ਵਾਲੇ ਪਰੌਂਠੇ ਬਣਾਉਣੇ ਆ ਅਤੇ ਮੇਰੇ ਕੋਲ ਗੋਭੀ ਪਈ ਹੋਈ ਸੀਗੀ। ਜਦੋਂ ਮੈਂ ਗੋਭੀ ਕੱਟੀ ਨਾ, ਉੱਪਰੋਂ ਤਾਂ ਸਹੀ ਸੀ, ਪਰ ਜਦੋਂ ਵਿੱਚੋਂ ਜਿਹੜਾ ਸੀ ਨਾ ਇਸ ਤਰ੍ਹਾਂ ਜਾਮਨੀ ਕਲਰ ਦੀ ਸੀਗੀ। ਜਦੋਂ ਉਹਨਾਂ ਨੇ ਦਵਾਈਆਂ ਦਾ ਛਿੜਕਾਅ ਕੀਤਾ ਹੁੰਦਾ ਨਾ, ਅਤੇ ਉਦੋਂ ਇਸ ਤਰ੍ਹਾਂ ਦੀ ਮਤਲਬ ਕਿ ਜਾਮਨੀ ਕਲਰ ਦੇ ਜਿਹੜੇ ਨਿਸ਼ਾਨ ਆ ਉਹ ਪੈ ਜਾਂਦੇ ਆ। ਸੋ ਮੈਂ ਕੀ ਕੀਤਾ ਕਿ ਮੈਂ ਇਹਨੂੰ ਪਾਣੀ ਵਿੱਚ ਪਾ ਦਿੱਤਾ, ਗਰਮ ਪਾਣੀ ਦੇ ਵਿੱਚ। ਪਾਣੀ ਦੇ ਵਿੱਚ ਇਹਨੂੰ ਉਬਾਲਣਾ ਨਹੀਂ ਆ, ਬਸ ਗਰਮ ਪਾਣੀ ਦੇ ਨਾਲ ਧੋਣਾ ਆ। ਮੈਂ ਪਾਣੀ ਵਿੱਚ ਇੱਕ ਚਮਚ ਜਿਹੜਾ ਨਮਕ ਦਾ ਪਾ ਦਿੱਤਾ ਸੀਗਾ ਅਤੇ ਫਿਰ ਜਦੋਂ ਪਾਣੀ ਥੋੜ੍ਹਾ ਜਿਹਾ ਰਿੱਝਣ ਲੱਗ ਗਿਆ, ਉਦੋਂ ਪਾਣੀ ਨੂੰ ਜਿਹੜਾ ਡਰੇਨ ਕਰ ਦਿੱਤਾ। ਜਿਹੜਾ ਗੋਭੀ ਦੇ ਉੱਤੇ ਜਾਮਨੀ ਕਲਰ ਦੇ ਨਿਸ਼ਾਨ ਸੀ ਨਾ, ਉਹ ਸਾਰੇ ਉੱਤਰ ਗਏ ਸੀਗੇ। ਇਹਦੇ ਨਾਲ ਤਸੱਲੀ ਵੀ ਹੁੰਦੀ ਆ ਕਿ ਜਿਹੜੀ ਗੋਭੀ ਆ ਉਹ ਚੰਗੀ ਤਰ੍ਹਾਂ ਧੋਤੀ ਗਈ ਆ। ਜਦੋਂ ਵੀ ਗੋਭੀ ਬਣਾਓ, ਉਹਨੂੰ ਹਮੇਸ਼ਾ ਗਰਮ ਪਾਣੀ ਨਾਲ ਹੀ ਧੋਵੋ, ਨਮਕ ਪਾ ਕੇ। ਸੋ ਗੋਭੀ ਨੂੰ ਮੈਂ ਜਿਹੜਾ ਆ ਉਹ ਇੱਕ ਟੋਕਰੀ ਵਿੱਚ ਕੱਢ ਕੇ ਰੱਖ ਦਿੱਤਾ ਆ। ਇਹ ਜਿਹੜੀ ਟੋਕਰੀ ਹੈ ਪਲਾਸਟਿਕ ਦੀ ਜ਼ਰੂਰ ਆ, ਬਟ ਇਹ ਸੇਫ ਹੈਗੀ ਆ, ਅਤੇ ਇਹਦੇ ਵਿੱਚ ਮੈਂ ਰੱਖ ਦਿੱਤਾ ਸਾਈਡ 'ਤੇ। ਅਤੇ ਉਨੀ ਦੇਰ ਵਿੱਚ ਮੈਂ ਜਿਹੜੇ ਉਹ ਪਿਆਜ਼ ਕੱਟ ਲਏ ਆ। ਦੋ ਛੋਟੇ ਛੋਟੇ ਮੈਂ ਪਿਆਜ਼ ਲਏ ਜਿਨ੍ਹਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਆ। ਇੱਕ ਇੰਚ ਅਦਰਕ ਲਿਆ ਆ, ਉਹਨੂੰ ਮੈਂ ਗ੍ਰੇਟ ਕਰ ਲਿਆ ਆ, ਕਿਉਂਕਿ ਬੱਚੇ ਜਿਹੜੇ ਆ ਉਹ ਅਦਰਕ ਖਾਣਾ ਪਸੰਦ ਨਹੀਂ ਕਰਦੇ। ਸੋ ਮੈਂ ਉਹਨਾਂ ਨੂੰ ਕੱਟ ਕੇ, ਕੱਟਣ ਦੀ ਬਜਾਏ ਗ੍ਰੇਟ ਕਰ ਲਿਆ ਆ। ਦੋ ਹਰੀਆਂ ਮਿਰਚਾਂ, ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਆ। ਥੋੜ੍ਹਾ ਜਿਹਾ ਧਨੀਆ ਆ, ਉਹਨੂੰ ਵੀ ਬਰੀਕ ਬਰੀਕ ਕੱਟ ਲਿਆ ਆ। ਸੋ ਜਿਹੜੀ ਗੋਭੀ ਆ ਉਹਨੂੰ ਮੈਂ ਜਿਹੜਾ ਆ ਉਹ ਨਟ ਕਟਰ ਦੇ ਨਾਲ ਜਿਹੜਾ ਆ ਉਹ ਚੌਪ ਕਰ ਲੈਣਾ ਆ, ਕਿਉਂਕਿ ਗ੍ਰੇਟ ਤਾਂ ਹੋਣੀ ਨਹੀਂ, ਕਿਉਂਕਿ ਥੋੜ੍ਹੀ ਜਿਹੀ ਸੋਫਟ ਹੋ ਗਈ ਆ ਅਤੇ ਗ੍ਰੇਟ ਕਰਨੀ ਥੋੜ੍ਹੀ ਜਿਹੀ ਔਖੀ ਆ। ਇਸ ਕਰਕੇ ਮੈਨੂੰ ਨਟ ਕਟਰ ਦੇ ਨਾਲ ਹੀ ਜਿਹੜਾ ਚੌਪ ਕਰ ਲਿਆ ਆ। ਅਸੀਂ ਚੌਪਰ ਵਿੱਚ ਵੀ ਚੌਪ ਕਰ ਸਕਦੇ ਹਾਂ। ਹੁਣ ਮੈਂ ਦੋ ਕੌਲੀਆਂ ਆਟੇ ਦੀਆਂ ਲਈਆਂ ਆ, ਜਿਹਨੂੰ ਮੈਂ ਛਾਣ ਲਿਆ ਆ, ਅਤੇ ਇੱਕ ਕੌਲੀ ਲੈ ਲਈ ਆ ਵੇਸਣ ਦੀ, ਇਹਨੂੰ ਵੀ ਮੈਂ ਛਾਣ ਲੈਣਾ ਆ। ਅਤੇ ਮਤਲਬ ਕਿ ਦੋ ਕੌਲੀਆਂ ਆਟੇ ਦੀਆਂ ਹੋਣੀਆਂ ਚਾਹੀਦੀਆਂ ਅਤੇ ਇੱਕ ਕੌਲੀ ਵੇਸਣ ਦੀ। ਅਤੇ ਉਹਦੇ ਵਿੱਚ ਜਿਹੜੀ ਗੋਭੀ ਨਟ ਕਟਰ ਦੇ ਨਾਲ ਚੌਪ ਕੀਤੀ ਹੋਈ ਆ ਉਹ ਪਾ ਦਿੱਤੀ ਹੈ। ਫਿਰ ਇਹਦੇ ਵਿੱਚ ਪਾ ਦਿੱਤੇ ਕੱਟੇ ਹੋਏ ਪਿਆਜ਼, ਗ੍ਰੇਟ ਕੀਤਾ ਹੋਇਆ ਅਦਰਕ, ਹਰੀ ਮਿਰਚ ਅਤੇ ਹਰਾ ਧਨੀਆ। ਬਸ ਇਹੀ ਚੀਜ਼ਾਂ ਪਾਈਆਂ। ਅਗਰ ਤੁਸੀਂ ਇਹਦੇ ਵਿੱਚ ਆਲੂ ਪਾਉਣਾ ਚਾਹੁੰਦੇ ਹੋ, ਉਬਾਲ ਕੇ ਉਬਾਲੇ ਹੋਏ ਆਲੂ ਵੀ ਮੈਸ਼ ਕਰਕੇ ਇਹਦੇ ਵਿੱਚ ਪਾ ਸਕਦੇ ਹੋ। ਫਿਰ ਮੈਂ ਪਾ ਦਿੱਤਾ ਨਮਕ, ਗਰਮ ਮਸਾਲਾ, ਹਲਦੀ ਅਤੇ ਇੱਕ ਚਮਚ ਅਜਵਾਇਣ ਦਾ, ਅਤੇ ਨਾਲ ਹੀ ਪਾ ਦਿੱਤੀ ਆ ਕਾਲੀ ਮਿਰਚ। ਬਾਕੀ ਜਿਹੜੇ ਮਸਾਲੇ ਆ ਤੁਸੀਂ ਟੇਸਟ ਦੇ ਅਕੋਰਡਿੰਗ ਵੀ ਪਾ ਸਕਦੇ ਹੋ, ਬਟ ਗੋਭੀ ਦੇ ਵਿੱਚ ਮੇਨ ਮਸਾਲੇ ਇਹੀ ਹੁੰਦੇ ਆ। ਅਤੇ ਗੋਭੀ ਦੀ ਮਤਲਬ ਕਿ ਜਿਹੜੇ ਪਰੌਂਠੇ ਹੁੰਦੇ ਨਾ, ਉਹਨਾਂ ਦੇ ਵਿੱਚ ਮੇਨ ਮਸਾਲੇ ਇਹੀ ਹੁੰਦੇ ਆ। ਮੈਂ ਲਾਲ ਮਿਰਚ ਯੂਜ਼ ਨਹੀਂ ਕਰਦੀ, ਮੈਂ ਹਰੀ ਮਿਰਚ ਹੀ ਜ਼ਿਆਦਾ ਯੂਜ਼ ਕਰਦੀ ਹਾਂ। ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ ਅਗਰ ਤੁਸੀਂ ਜ਼ਿਆਦਾ ਕਰਾਰਾ ਖਾਂਦੇ ਹੋ।
ਹੁਣ ਜਿਹੜਾ ਆ ਪਾਣੀ ਨਾਲ ਨਹੀਂ ਪਹਿਲਾਂ ਪਾਉਣਾ, ਪਹਿਲਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ, ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਟਾਈਟ ਜਿਹੜਾ ਇਹਦਾ ਆਟਾ ਆ ਗੁੰਨ ਲੈਣਾ ਆ, ਕਿਉਂਕਿ ਜਦੋਂ ਗੋਭੀ ਦੇ ਵਿੱਚ ਗੋਭੀ ਕਿਉਂਕਿ ਉਬਾਲੀ ਹੋਈ ਸੀਗੀ, ਇਸ ਕਰਕੇ ਉਹਦੇ ਵਿੱਚ ਪਾਣੀ ਹੈਗਾ ਸੀਗਾ ਅਤੇ ਜਦੋਂ ਇਹ ਨਮਕ ਦੇ ਨਾਲ ਮਿਲਦੀ ਆ ਨਾ, ਫਿਰ ਇਹ ਪਾਣੀ ਰਿਲੀਜ਼ ਕਰਦੀ ਆ। ਜੇ ਅਸੀਂ ਪਹਿਲਾਂ ਹੀ ਆਟਾ ਨਰਮ ਗੁੰਨ ਲਵਾਂਗੇ ਤਾਂ ਫਿਰ ਥੋੜ੍ਹੀ ਦੇਰ ਬਾਅਦ ਜਿਹੜਾ ਇਹ ਆਟਾ ਹੋਰ ਜ਼ਿਆਦਾ ਨਰਮ ਹੋ ਜਾਊਗਾ ਅਤੇ ਹੋ ਸਕਦਾ ਇਹ ਜ਼ਿਆਦਾ ਪਤਲਾ ਹੋ ਜਾਵੇ। ਸੋ ਇਸ ਕਰਕੇ ਜਿਹੜਾ ਆਟੇ ਨੂੰ ਆ ਨਾ ਉਹ ਥੋੜ੍ਹਾ ਸਖਤ ਹੀ ਗੁੰਨਣਾ ਆ। ਸੋ ਆਟਾ ਜਿਹੜਾ ਮੈਂ ਗੁੰਨ ਲਿਆ ਆ, ਜ਼ਿਆਦਾ ਵੀ ਸਖਤ ਨਹੀਂ ਆ, ਬਸ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਉਂਗਲ ਜਿਹੜੀ ਵਿੱਚ ਖੁੱਭਣੀ ਚਾਹੀਦੀ ਆ। ਅਤੇ ਆਟੇ ਨੂੰ ਮੈਂ ਦਸ ਮਿੰਟ ਲਈ ਢੱਕ ਕੇ ਰੱਖ ਦਿੱਤਾ ਆ ਅਤੇ ਦਸ ਮਿੰਟ ਬਾਅਦ ਜਿਹੜਾ ਆ ਆਟੇ ਨੂੰ ਫਿਰ ਮੁੱਕੀ ਦੇ ਲਵਾਂਗੀ ਅਤੇ ਆਟਾ ਥੋੜ੍ਹਾ ਜਿਹਾ ਅੱਗੇ ਨਾਲੋਂ ਨਰਮ ਹੋ ਗਿਆ ਆ, ਕਿਉਂਕਿ ਗੋਭੀ ਜਿਹੜੀ ਆ ਉਹਨੇ ਥੋੜ੍ਹਾ ਪਾਣੀ ਜਿਹੜਾ ਉਹ ਛੱਡ ਦਿੱਤਾ ਆ ਅਤੇ ਆਟਾ ਜਿਹੜਾ ਨਰਮ ਹੋ ਗਿਆ ਆ। ਬਸ ਆਟੇ ਨੂੰ ਥੋੜ੍ਹੀ ਦੇਰ ਮੁੱਕੀ ਦੇ ਕੇ ਫਿਰ ਇਹਨੂੰ ਜਿਹੜਾ ਆ ਉਹ ਇਕੱਠਾ ਕਰਕੇ ਰੱਖ ਲੈਣਾ ਆ ਅਤੇ ਇਸ ਦੀਆਂ ਬਣਾ ਲੈਣੀਆਂ ਆ ਪਰੌਂਠੀਆਂ। ਸੋ ਮੈਂ ਅੱਜ ਗੋਲ ਵਾਲੀਆਂ ਪਰੌਂਠੀਆਂ ਬਣਾਉਣੀਆਂ ਆ। ਤੁਸੀਂ ਕਿਸੇ ਵੀ ਤਰ੍ਹਾਂ ਦੇ ਨਾਲ ਚਾਹੇ ਚੌਰਸ ਬਣਾ ਲਓ, ਚਾਹੇ ਗੋਲ ਬਣਾ ਲਿਓ, ਜਾਂ ਤੁਸੀਂ ਇਹਨਾਂ ਨੂੰ ਜਿਹੜਾ ਆ ਮਤਲਬ ਕਿ ਜਿਵੇਂ ਲੱਛੇਦਾਰ ਪਰੌਂਠੇ ਹੁੰਦੇ ਆ ਨਾ, ਉਸ ਤਰੀਕੇ ਨਾਲ ਵੀ ਬਣਾ ਸਕਦੇ ਹੋ। ਸੋ ਮੈਂ ਅੱਜ ਜਿਹੜਾ ਆ ਇਹਨੂੰ ਵਿੱਚ ਘਿਓ ਲਾ ਕੇ ਨਾ ਅਤੇ ਫਿਰ ਇਹਨੂੰ ਗੋਲ ਗੋਲ ਰੋਲ ਕਰਕੇ ਅਤੇ ਗੋਲ ਗੋਲ ਇਹਦੀਆਂ ਜਿਹੜੀਆਂ ਰੋਟੀਆਂ ਆ ਉਹ ਬਣਾਉਣੀਆਂ ਆ। ਇਸ ਆਟੇ ਦੀਆਂ ਤੁਸੀਂ ਜਿਹੜੀਆਂ ਪੂੜੀਆਂ ਵੀ ਬਣਾ ਸਕਦੇ ਹੋ ਅਤੇ ਜੇ ਮਤਲਬ ਕਿ ਘੋਲ ਤਿਆਰ ਕਰਕੇ ਨਾ ਅਤੇ ਤਵੇ ਦੇ ਉੱਤੇ ਇਹਨਾਂ ਦੇ ਪੂੜੇ ਵੀ ਬਣਾ ਸਕਦੇ ਹੋ। ਅਤੇ ਇਹ ਜਿਹੜੀ ਰੋਟੀ ਆ ਨਾ ਬਹੁਤ ਹੀ ਨਰਮ ਬਣਦੀ ਆ ਅਤੇ ਬਹੁਤ ਹੀ ਸੋਫਟ ਬਣਦੀ ਆ। ਅਤੇ ਮੈਂ ਜਿਹੜੀਆਂ ਆ ਉਹ ਅੱਜ ਗੋਲ ਗੋਲ ਪਰੌਂਠੀਆਂ ਬਣਾਉਣ ਲੱਗੀ ਹਾਂ। ਪਰੌਂਠੀ ਕਹਿ ਲਵੋ, ਰੋਟੀ ਕਹਿ ਲਵੋ, ਅਸੀਂ ਜ਼ਿਆਦਾਤਰ ਪਰੌਂਠੀ ਹੀ ਬੋਲਦੇ ਹਾਂ। ਅਤੇ ਤੁਸੀਂ ਜਿਹੜਾ ਟਰਾਈ ਕਰਕੇ ਜ਼ਰੂਰ ਵੇਖਿਓ, ਬਹੁਤ ਹੀ ਸਵਾਦ ਲੱਗਦੀ ਆ ਦਹੀਂ ਦੇ ਨਾਲ ਖਾਣ 'ਤੇ। ਅਤੇ ਇਹ ਜਿਹੜੀ ਬੱਚਿਆਂ ਨੂੰ ਅਸੀਂ ਟਿਫਨ ਵਿੱਚ ਵੀ ਦੇ ਸਕਦੇ ਹਾਂ। ਜਿਵੇਂ ਕਈ ਵਾਰੀ ਹੁੰਦਾ ਆ ਨਾ ਕਿ ਬੱਚੇ ਜਿਹੜੇ ਇੱਕੋ ਤਰ੍ਹਾਂ ਦੀ ਚੀਜ਼ ਖਾ ਖਾ ਕੇ, ਜਿਵੇਂ ਆਪਾਂ ਗੋਭੀ ਵਾਲੇ ਪਰੌਂਠੇ ਬਣਾਉਂਦੇ ਹਾਂ, ਜ਼ਿਆਦਾਤਰ ਅਸੀਂ ਸਟਫਿੰਗ ਵਾਲੇ ਬਣਾਉਂਦੇ ਹਾਂ ਨਾ, ਅਤੇ ਬੰਦਾ ਖਾ ਖਾ ਕੇ ਕਈ ਵਾਰੀ ਬੋਰ ਵੀ ਹੋ ਜਾਂਦੇ ਹਾਂ। ਇਹ ਤਾਂ ਨਹੀਂ ਆ ਕਿ ਅਸੀਂ ਬੋਰ ਨਹੀਂ ਹੁੰਦੇ, ਹਾਂ ਬੋਰ ਹੋ ਜਾਂਦੇ ਹਾਂ, ਅਤੇ ਥੋੜ੍ਹਾ ਜਿਹਾ ਡਿਫਰੈਂਟ ਸਟਾਈਲ ਹੋ ਜਾਂਦਾ ਆ, ਥੋੜ੍ਹਾ ਜਿਹਾ ਡਿਫਰੈਂਟ ਤਰੀਕੇ ਨਾਲ ਜਿਹੜੀ ਆ ਇਹ ਰੋਟੀ ਬਣਦੀ ਆ, ਥੋੜ੍ਹੀ ਜਿਹੀ ਸੋਫਟ ਹੁੰਦੀ ਆ ਅਤੇ ਬਹੁਤ ਹੀ ਟੇਸਟੀ ਲੱਗਦੀ ਆ। ਤੁਸੀਂ ਇਹਨੂੰ ਜਿਹੜਾ ਆ ਬੱਚਿਆਂ ਨੂੰ ਟਿਫਨ ਵਿੱਚ ਵੀ ਦੇ ਸਕਦੇ ਹੋ ਅਤੇ ਨਾਲ ਹੀ ਜਿਹੜਾ ਆ ਇਹ ਜਿਹੜੀ ਪਰੌਂਠੀ ਆ ਅਚਾਰ ਨਾਲ ਅਤੇ ਦਹੀਂ ਨਾਲ ਖਾਓਗੇ ਨਾ ਤਾਂ ਇਹਦਾ ਜਿਹੜਾ ਟੇਸਟ ਆ ਹੋਰ ਵੱਧ ਜਾਂਦਾ ਆ। ਅਤੇ ਅੱਜ ਦਾ ਜਿਹੜਾ ਬ੍ਰੇਕਫਾਸਟ ਆ ਬਹੁਤ ਹੀ ਟੇਸਟੀ ਬਣਿਆ। ਇਹ ਜਿਹੜੀਆਂ ਰੋਟੀਆਂ ਆ ਬਹੁਤ ਹੀ ਸੋਫਟ ਬਣਦੀਆਂ ਆ। ਮੈਂ ਪਹਿਲਾਂ ਵੀ ਇੱਕ ਵਾਰੀ ਬਣਾਈਆਂ ਸੀਗੀਆਂ ਅਤੇ ਇਹਨਾਂ ਦਾ ਜਿਹੜਾ ਟੇਸਟ ਆ, ਸਟਫਿੰਗ ਵਾਲੇ ਜਿਹੜੇ ਗੋਭੀ ਦੇ ਪਰੌਂਠੇ ਹੁੰਦੇ ਆ, ਉਹਨਾਂ ਨਾਲੋਂ ਬਿਲਕੁਲ ਹੀ ਵੱਖਰਾ ਹੁੰਦਾ ਆ। ਸੋ ਟਰਾਈ ਜ਼ਰੂਰ ਕਰਿਓ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜੀ ਅੱਜ ਦੀ ਜਿਹੜੀ ਰੈਸਪੀ ਆ, ਇਹ ਕਿਵੇਂ ਦੀ ਲੱਗੀ। ਸੋ ਅਸੀਂ ਇਹਨੂੰ ਜਿਹੜਾ ਦਹੀਂ ਨਾਲ ਵੀ ਖਾ ਸਕਦੇ ਹਾਂ, ਬਟ ਮੈਂ ਜਿਹੜਾ ਆ ਇਹਨੂੰ ਅਚਾਰ ਨਾਲ ਅਤੇ ਚਾਹ ਨਾਲ ਹੀ ਖਾਣਾ ਆ। ਸੋ I hope ਕਿ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਆ, ਅੱਜ ਦੀ ਜਿਹੜੀ ਰੈਸਪੀ ਆ, ਉਹ ਪਸੰਦ ਆਈ ਹੋਊਗੀ। ਸੋ ਟਰਾਈ ਜ਼ਰੂਰ ਕਰਿਓ ਅਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.